ਕੱਪੜੇ ਤਾਂ ਹੋ ਗਏ, ਨਿਬੜ ਗਿਆ ਕੰਮ ਆਪੇ, ਹੁਣ ਧੋ ਦੂੰ ਮਸ਼ੀਨ। ਬਾਈ ਨੂੰ ਫੋਨ ਲਾਉਣੀ ਆ, ਪੁੱਛਦੀ ਹਾਂ ਛੁੱਟੀ ਤਾਂ ਕੀ ਕਹਿੰਦੇ ਆ।
ਚੱਲ ਯਾਰ, ਕਿਹਦਾ ਆ ਗਿਆ? ਭੈਣ ਦਾ ਫੋਨ ਆ ਗਿਆ। ਨਾਲੇ ਮੈਂ ਇਹਨਾਂ ਨੂੰ ਕਿਹਾ ਇਸ ਵੇਲੇ ਵੱਡਾ ਸਾਹਿਬ ਆਉਣ ਵਾਲਾ ਹੁੰਦਾ, ਵੀ ਠਹਿਰ ਕੇ ਲਾ ਲਿਆ ਕਰੋ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣੇ, ਠੀਕ ਹੈ? ਹਾਂ ਹਾਂ, ਵਧੀਆ ਭੈਣੇ, ਵਧੀਆ। ਬਸ ਜ਼ੁਕਾਮ ਜਿਹਾ ਲੱਗਿਆ ਪਿਆ, ਖੰਘ ਜੇ, ਤੈਨੂੰ ਪਤਾ ਰੇਤਾ ਚੜ ਜਾਂਦਾ। ਜੈ ਹਿੰਦ, ਜੈ ਹਿੰਦ। ਹੋ ਠੀਕ ਹੈ? ਬਸ ਵਧੀਆ ਭੈਣੇ।
ਮੈਂ ਤੁਹਾਨੂੰ ਵੀਰੇ ਐਂ ਕਹਿੰਦੀ ਸੀ, ਛੁੱਟੀ ਦਾ ਕੀ ਬਣਿਆ, ਕੀ ਕਹਿੰਦੇ?
ਛੁੱਟੀ ਤਾਂ ਤੈਨੂੰ ਪਤਾ ਹੀ ਹੈ ਭੈਣੇ, ਜਦੋਂ ਮਿਲੂਗੀ ਉਦੋਂ ਹੀ ਆਉਂਗਾ। ਸੱਚ ਮੈਨੂੰ ਐਂ ਦੱਸ, ਬੇਬੇ ਠੀਕ ਹੈ? ਚੱਲ ਆਪਦਾ ਧਿਆਨ ਰੱਖਿਆ ਕਰੋ। ਕੋਈ ਨਾ, ਛੁੱਟੀ ਤਾਂ ਮੈਂ ਆ ਹੀ ਜਾਣਾਗਾ। ਹਜੇ ਜੁੰਟ ਦੇ ਕਈ ਬੰਦੇ ਗਏ ਵੇ ਆ, ਜਦੋਂ ਵਾਪਸ ਆ ਗਏ ਉਦੋਂ ਛੁੱਟੀ ਮਨਜ਼ੂਰ ਕਰਨਗੇ ਮੇਰੀ। ਹਾਂ, ਚੱਲ ਕੋਈ ਗੱਲ ਨਹੀਂ, ਫਿਕਰ ਨਾ ਕਰਿਆ ਕਰ। ਉਹ ਤਾਂ ਭੈਣੇ ਹੈਗਾ, ਮੈਨੂੰ ਪਤਾ ਹੀ ਆ। ਚੱਲ ਕੋਈ ਨਾ, ਕੋਈ ਨਾ, ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਨਾਂ ਤਾਂ ਭੈਣੇ ਤੂੰ ਹੀ ਰੱਖਣਾ, ਜਿਹੜੇ ਮਰਜ਼ੀ ਰੱਖੀ ਜਾਈਂ। ਚੱਲ ਕੋਈ ਨਾ ਭੈਣੇ, ਮੈਂ ਕਰਦਾ ਠਹਿਰ ਕੇ, ਮੈਂ ਮਾੜਾ ਜਿਹਾ ਕੁਆਟਰ 'ਚ ਜਾਇਆ ਵਾਂ, ਸਾਹ ਬੁਲਾਈ ਜਾਂਦੇ ਆ, ਮੈਂ ਵਿਹਲਾ ਹੋ ਕੇ ਫੇਰ ਲਾਉਂਗਾ।
ਅੱਛਾ ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ, ਠੀਕ ਹੈ ਵੀਰੇ, ਚਲੋ ਫੇਰ ਕਰ ਲਿਓ ਤੁਸੀਂ। ਠੀਕ ਹੈ ਵੀਰੇ।
ਲੈ, ਭੈਣ ਨੂੰ ਵੀ ਕਿੰਨਾ ਚਾਅ ਗਾ, ਕਹਿੰਦੀ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਨਾਂ ਤਾਂ ਮੈਂ ਹੀ ਰੱਖੂੰਗੀ। ਚੱਲ ਮੈਂ ਵੀ ਕਿਹੜੇ ਕੰਮਾਂ 'ਚ ਪੈ ਗਿਆ, ਮੁੜ ਕੇ ਸਾਹਬ ਗੁੱਸੇ ਹੋ ਜਾਂਦੇ ਆ।
ਓਹੋ ਭਾਬੀ, ਤੈਨੂੰ ਮੈਂ ਕਿੰਨੀ ਵਾਰ ਕਿਹਾ ਗਾ ਵੀ ਤੂੰ ਨਾ ਕੰਮ ਕਰਿਆ ਕਰ, ਹੁਣ ਤੈਨੂੰ ਪਤਾ ਨਾ ਡਾਕਟਰ ਨੇ ਮਨਾ ਕੀਤਾ ਗਾ।
ਚੱਲ ਕੋਈ ਨਾ ਭੈਣੇ, ਇਹ ਤੇ ਕਿਹੜਾ ਜ਼ੋਰ ਲੱਗਦਾ, ਹੌਲੀ ਹੌਲੀ ਮਾਰੀ ਜਾਂਦੀ ਸੀ। ਮੈਨੂੰ ਐ ਹਨੇਰੀ ਚੜੀ ਆਉਂਦੀ ਆ ਤੇ ਰੇਤਾ ਬਾਹਲਾ ਹੋਇਆ ਪਿਆ ਸੀ।
ਕੋਈ ਨਾ, ਤੂੰ ਜਾ ਕੇ ਆਰਾਮ ਕਰ, ਮੈਂ ਆਪੇ ਕਰ ਲੂੰਗੀ। ਨਾਲ ਮੈਂ ਵੀਰੇ ਨਾਲ ਗੱਲ ਹੋ ਗਈ ਸੀ, ਕਹਿੰਦਾ ਸੀਗਾ ਵੀ ਅਪਲਾਈ ਕੀਤੀ ਹੋਈ ਹੈ ਛੁੱਟੀ ਤੇ ਸ਼ਾਇਦ ਆ ਜੇ 10 ਕੁ ਦਿਨਾਂ ਨੂੰ, ਫਿਰ ਨਾ ਆਪਾਂ ਡਾਕਟਰ ਨੂੰ ਦਿਖਾ ਕੇ ਆਵਾਂਗੇ। ਹੁਣ ਅਪਾਇੰਟਮੈਂਟ ਤਾਂ ਆਪਾਂ ਫੋਨ ਤੇ ਲੈ ਲਈ, ਕਈ ਵਾਰ ਅਗਲਾ ਟਾਈਮ ਦਿੰਦਾ ਹੀ ਨਹੀਂਗਾ।
ਹੁਣ ਆਇਆਗਾ, ਜੇ ਅਪਾਇੰਟਮੈਂਟ ਲੈਤੀ ਆ, ਜੇ ਮਿਸ ਹੋ ਗਈ ਫਿਰ ਦੁਬਾਰਾ ਲੈਣੀ ਪਊਗੀ।
ਪਰ ਉਹ ਵੀ ਕੀ ਕਰੇ, ਜੀ ਤਾਂ ਉਹਨਾਂ ਦਾ ਵੀ ਕਰਦਾ ਹੋਣਾ, ਪਰ ਉਹ ਵੀ ਬਗਾਨੇ ਹੱਥ ਡੋਰ ਉਹਨਾਂ ਦੀ ਵੀ। ਚਲੋ ਕੋਈ ਨਾ।
ਨਹੀਂ ਨਹੀਂ, ਵੀਰਾ ਕਹਿੰਦਾ ਸੀ, ਕਹਿੰਦਾ ਛੁੱਟੀ ਮਿਲ ਜੂਗੀ, ਕੋਈ ਨਾ ਉਹ ਆ ਜਾਊਗਾ। ਤੇ ਤੂੰ ਆਰਾਮ ਕਰ ਜਾ ਕੇ, ਮੈਂ ਆਪੇ ਕਰ ਲੂੰ। ਮੈਨੂੰ ਬਾਜ ਮਾਰ ਦਿਆ ਕਰ ਜੇ ਕੋਈ ਕੰਮ ਹੁੰਦਾਗਾ।
ਚਲ ਕੋਈ ਨਾ, ਕੋਈ ਕੰਮ ਹੋਇਆ ਤਾਂ ਮੈਨੂੰ ਦੱਸ ਦੀ, ਮੈਂ ਸਾਰਾ ਦਿਨ ਮੇਰੇ ਤੋਂ ਵੀ ਨਹੀਂ ਪਿਆ ਜਾਂਦਾ।
ਮੈਂ ਆਪੇ ਕਰ ਲੂੰ, ਤੂੰ ਜਾ ਜਾ ਕੰਮ ਕਰ ਤੂੰ ਆਪਦਾ।
ਹਾਈ ਕੁੜੀ ਜਮਾ ਨਹੀਂ ਗੱਲ ਸੁਣਦੀ ਗੀ, ਸਾਰਾ ਦਿਨ ਪਾਈ ਰੱਖਦੀ ਆ।
ਐਵੇਂ ਹੀ ਦੱਸ, ਜਦੋਂ ਮੈਂ ਹੈਗੀ ਆਂਗੀ ਸਾਰਾ ਕੁਝ ਕਰਨ ਨੂੰ, ਮੈਂ ਕੀ ਜਵਾਬ ਦਿੰਨੀ ਆਂਗੀ?
ਕੀ ਗੱਲ ਹੋ ਗਈ ਇਸ ਨਾਲ? ਚੁੱਪ ਚਪੀਤਾ ਹੀ ਰਹਿਣਾ।
ਕੀ ਦੱਸਾਂ ਬਾਈ, ਘਰੇ ਭੈਣ ਦਾ ਵਿਆਹ ਧਰਿਆ ਹੋਇਆ ਹੈ, ਛੁੱਟੀ ਮਨਜ਼ੂਰ ਹੀ ਨਹੀਂ ਹੋਈ।
ਅੱਛਾ ਬਈ, ਕੀ ਦੱਸਾਂ ਹਸਨ ਬਾਈ, ਛੁੱਟੀ ਤਾਂ ਬਈ ਮੇਰੀ ਵੀ ਪਈ ਹੋਈ ਸੀ। ਬਸ ਫਰਕ ਇੰਨਾ ਕਿ ਤੇਰੀ ਭੈਣ ਦਾ ਵਿਆਹ ਤੇ ਮੇਰੀ ਮਾਂ ਬਹੁਤ ਬਿਮਾਰ ਆ।
ਉਹ ਕੀ ਗੱਲ ਹੋ ਗਈ?
ਜੈ ਹਿੰਦ ਸਰ।
ਜੈ ਹਿੰਦ, ਜੈ ਹਿੰਦ। ਕੀ ਗੱਲ ਹੋ ਗਈ?
ਕੀ ਦੱਸੀਏ ਸਰ, ਮੇਰੀ ਭੈਣ ਦਾ ਵਿਆਹ, ਇਹਦੀ ਮਾਂ ਬਹੁਤ ਬਿਮਾਰ ਆ।
ਉਹ ਯਾਰ ਮੈਨੂੰ ਪਤਾ ਹੈਗਾ, ਇਹ ਫੌਜ ਹੈ, ਇੱਥੇ ਫੌਜ ਦੇ ਹਿਸਾਬ ਨਾਲ ਚੱਲਣਾ ਪੈਂਦਾ। ਜੇ ਘਰੇ ਹੁੰਦੇ, ਆਪਾਂ ਆਪਦੇ ਮਾਪਿਆਂ ਕੋਲੇ ਸੀ, ਠੀਕ ਹੈ?
ਹਾਂਜੀ ਸਰ।
ਮੈਨੂੰ ਵੀ ਤੁਹਾਡੇ ਦਰਦ ਨਾਲ ਦਰਦ ਹੈ। ਚਲੋ ਕੋਈ ਗੱਲ ਨਹੀਂ, ਮਾੜਾ ਮੋਟਾ ਕਾਇਮ ਰਿਹਾ ਕਰੋ, ਠੀਕ ਹੈ? ਇਹ ਫੌਜ ਦਾ ਡਿਸਪਲਿਨ ਹੈ, ਠੀਕ ਹੈ?
Okay sir. ਓਕੇ ਸਰ. Okay sir.
ਮਾਂ ਨਾਲ ਗੱਲ-ਗੁੱਲ ਕਰਦਾ ਰਿਹਾ ਕਰ ਤੇ ਤੂੰ ਵੀ ਭੈਣ ਨੂੰ ਫੋਨ ਲਾ ਲਿਆ ਕਰ।
Okay sir.
ਕੋਈ ਨਾ, ਛੁੱਟੀ ਤਾਂ ਤੇਰੀ ਭਰੀ ਹੋਈ ਆ, ਤੇਰੀ ਵੀ ਭਰੀ ਹੋਈ ਆ।
ਹਾਂਜੀ ਸਰ। ਹਾਂ ਸਰ।
ਕੋਈ ਗੱਲ ਨਹੀਂ, ਜੇ ਪਾਸ ਹੋ ਗਈ ਜਾ ਕੇ ਭੈਣ ਦਾ ਵਿਆਹ ਕਰਦੀ, ਇਹ ਮਾਂ ਦਾ ਜਾ ਕੇ ਇਲਾਜ ਕਰਾ ਦਊਗਾ। ਚੱਲ ਕੋਈ ਨਾ, ਆਉਣਾ ਮੈਂ, 3 ਕੁ ਘੰਟੇ ਤਾਂ ਮੈਨੂੰ ਲੱਗ ਹੀ ਜਾਣਗੇ। ਹਾਂ ਠੀਕ ਹੈ, ਟ੍ਰੇਨ ਤੇ ਆਉਂਗਾ ਮੈਂ। ਕੋਈ ਨਾ, ਹੁਣ ਸਾਰੀਆਂ ਗੱਲਾਂ ਇੱਥੇ ਹੀ ਕਰੀ ਜਾਏਂਗੀ ਕਿ ਘਰੇ ਵੀ ਕਰੇਂਗੀ? ਮੁੜ ਕੇ ਮੇਰੀ ਟ੍ਰੇਨ ਲੰਘ ਜੂ। ਆਹੋ ਚੰਗਾ ਚੰਗਾ ਗੁਰੂ ਚੰਗਾ, ਠੀਕ ਹੈ।
ਜੈ ਹਿੰਦ ਸਾਹਿਬ।
ਜੈ ਹਿੰਦ, ਜੈ ਹਿੰਦ। ਐ ਕਰ, ਇਹਨੂੰ ਬੈਗ ਨੂੰ ਪਿੱਛੇ ਰੱਖ, ਠੀਕ ਹੈ?
Okay sir.
Slow ਜਾਣਾਗਾ, ਕਾਹਲੀ ਨਹੀਂ ਕਰਨੀ। Okay done, very good.
ਸਾਹਿਬ ਨੂੰ ਤਾਂ ਮਿਲ ਗਈ ਛੁੱਟੀ, ਹਫਤਾ ਰਹਿ ਗਿਆ ਮੇਰੀ ਭੈਣ ਦੇ ਵਿਆਹ 'ਚ, ਮੈਨੂੰ ਪਤਾ ਨਹੀਂ ਕਦੋਂ ਮਿਲੂਗੀ।
ਲੈ, ਕੋਈ ਦੀਨੇ ਨਹੀਂਗਾ। ਉਹ ਫਿਰਦੀ ਹੈ ਭੈਣ। ਭੈਣੇ।
ਲੈ ਵੀਰਾ ਆ ਗਿਆ। ਭਾਬੀ ਦੇਖ ਵੀਰਾ ਆਇਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਹੈ?
ਹਾਂ ਹਾਂ ਵਧੀਆ ਵੀਰੇ।
ਹੋਰ ਠੀਕ ਹੈ?
ਹਾਂ ਵਧੀਆ ਵਧੀਆ।
ਸਤਿ ਸ੍ਰੀ ਅਕਾਲ।
ਨਾ ਤੁਸੀਂ ਫੋਨ ਕੀਤਾ
ਉਹ ਫੋਨ ਭੈਣੇ ਕੀ ਦੱਸਾਂ, ਇੱਕ ਤਾਂ ਨੈਟਵਰਕ ਨਹੀਂ ਆਉਂਦਾ ਹੁੰਦਾ ਉੱਥੇ, ਤੁਹਾਨੂੰ ਪਤਾ ਹੀ ਆ ਸੌਣੀ 'ਚ ਕਿਹੜਾ ਰੇਂਜ ਆਉਂਦੀ ਆ, ਘੱਟ ਵੱਧ ਹੀ ਹੁੰਦੀ ਆ।
ਤੇ ਸਟੇਸ਼ਨ ਤੇ ਆ ਕੇ ਕਰ ਦਿੰਦੇ, ਅਸੀਂ ਗੱਡੀ ਭੇਜ ਦਿੰਦੇ।
ਓਹੋ, ਜੇ ਬਾਪੂ ਹੁੰਦਾ ਭੈਣੇ ਜਾ ਕੇ ਲੈ ਆਉਂਦਾ। ਹੁਣ ਮੈਂ ਤੁਹਾਨੂੰ ਕਿੱਥੇ ਕਹਿੰਦਾ ਵੀ ਕੋਈ ਗੱਡੀ ਭੇਜ ਦਿਓ।
ਚੱਲ ਕੋਈ ਨਾ, ਤੁਸੀਂ ਅੰਦਰ ਚਲੋ ਪਹਿਲਾਂ।
ਚੱਲ ਭੈਣੇ ਅੰਦਰ ਆ ਜਾਓ, ਅੰਦਰ ਬਹਿ ਕੇ ਗੱਲ ਕਰਦੇ ਮੈਂ ਪਾਣੀ।
ਚੱਲਿਆ।
ਹੋਰ ਤੁਹਾਡਾ ਸਫ਼ਰ ਵਧੀਆ ਹੋ ਗਿਆ ਸੀ?
ਹਾਂ, ਸਫ਼ਰ ਤਾਂ ਵਧੀਆ ਹੋ ਗਿਆ ਸੀ ਯਾਰ। ਉਹ ਨਾਲ ਵਾਲੇ ਮੁੰਡੇ ਮੈਨੂੰ ਗੱਡੀ ਤੇ ਛੱਡ ਗਏ ਸੀ ਸਟੇਸ਼ਨ ਤੱਕ, ਤੇ ਗੱਡੀ ਵੀ 10 ਮਿੰਟ ਬਾਅਦ ਹੀ ਆ ਗਈ। ਮੈਂ ਤਾਂ ਤੇਰੇ ਵਾਸਤੇ ਕੁਝ ਲੈ ਕੇ ਵੀ ਨਹੀਂ ਆਇਆ ਯਾਰ।
ਕੋਈ ਨਾ ਜੀ, ਤੁਸੀਂ ਆ ਗਏ ਬਸ ਇੰਨਾ ਹੀ ਬਹੁਤ ਆ ਮੇਰੇ ਵਾਸਤੇ। ਹੁਣ ਰਹੋਗੇ ਨਾ ਤੁਸੀਂ?
ਉਹ ਮੈਂ ਕਿਹਾ ਰਹੂੰਗਾ, ਮੈਂ ਕਿੱਥੇ ਜਾਣਾ, ਪੂਰੀ 1.5 ਮਹੀਨੇ ਦੀ ਛੁੱਟੀ ਆਇਆ।
ਚਲੋ ਸ਼ੁਕਰ ਆ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਹੁਣ ਛੁੱਟੀ ਆਏ ਹੋ, ਨਾਲ ਤਾਂ ਆਪਾਂ ਡਾਕਟਰ ਕੋਲੇ ਜਾ ਆਵਾਂਗੇ ਤੇ ਨਾਲੇ ਮੰਮੀ ਵਰਗਿਆਂ ਕੋਲੇ ਜਿਹੜੇ ਰਿਸ਼ਤੇਦਾਰੀ 'ਚ ਜਾ ਕੇ ਆਉਣਾ ਗਾ ਸਾਰੇ ਕਿਤੇ ਜਾ ਆਵਾਂਗੇ।
ਹਾਂ, ਜਾ ਆਵਾਂਗੇ। ਉਹ ਨਾਲ ਇੱਕ ਕੰਮ ਮੈਂ ਬਾਹਲਾ ਵੱਡਾ ਕਰਕੇ ਜਾਣਾ ਐਤਕੀ।
ਕੀ ਜੀ?
ਉਹ ਮੈਂ ਕਿਹਾ ਭੈਣ ਦਾ ਵੀ ਰਿਸ਼ਤਾ ਕਰ ਹੀ ਜਾਊਂਗਾ।
ਅੱਛਾ, ਉਹ ਗੱਲ ਤੁਹਾਡੀ ਵਿਚਾਲੀ ਰਹਿ ਗਈ। ਉਹ ਤਾਏ ਕਿਨ ਫੋਨ ਲਾਇਆ ਹੋਣਾ ਤੁਹਾਨੂੰ ਭੈਣ ਦੇ ਰਿਸ਼ਤੇ ਵਾਸਤੇ?
ਫੋਨ, ਹਾਂ ਆਇਆ ਸੀ ਫੋਨ ਉਹਨਾਂ ਦਾ।
ਹਾਂ
ਕਹਿੰਦੇ ਮੁੰਡਾ ਪੜ੍ਹਿਆ ਲਿਖਿਆ ਹੈਗਾ, BA ਕਰੀ ਹੋਈ ਹੈ, 10 ਕਿੱਲੇ ਜ਼ਮੀਨ ਦੇ ਆ ਤੇ ਇਕੱਲੇ ਇਕੱਲੇ ਮੁੰਡਾ ਹੈਗਾ।
ਹਾਂ, ਤਾਈ ਆਈ ਸੀ, ਉਹ ਦੱਸ ਕੇ ਗਈ ਸੀ। ਉਹ ਵੀ ਕਹਿੰਦੇ ਸੀ ਵੀ ਚਲੋ ਆ ਜਾਣ ਦਿਓ ਤੁਹਾਨੂੰ ਤੇ ਵੀ ਫਿਰ ਗੱਲ ਕਰ ਲਾਂਗੇ। ਮੈਂ ਤਾਂ ਕਹਿੰਦੀ ਹਾਂ ਤੁਸੀਂ ਆਪਾਂ ਦੇਖ ਆਵਾਂਗੇ ਤੇ ਤਾਏ ਵਰਗਿਆਂ ਨੂੰ ਲੈ ਜਾਂਗੇ, ਮਾਮੇ ਵਰਗਿਆਂ ਨੂੰ ਲੈ ਜਾਂਗੇ, ਦੇਖ ਕੇ ਤੁਸੀਂ ਤੁਹਾਡੇ ਹੁੰਦੇ ਹੁੰਦੇ ਕਿਹੜਾ ਸ਼ਗਨ ਪਾ ਦਾਂਗੇ ਆਪਾਂ,
ਚੱਲ ਜਾ ਆਵਾਂਗੇ।
ਜੇ ਆਪਾਂ ਨੂੰ ਵਧੀਆ ਲੱਗਿਆ।
ਤਾਇਆ ਮਾੜਾ ਤਾਂ ਨਹੀਂ ਕਰਾਉਂਦਾ, ਜੇ ਉਹਨਾਂ ਨੂੰ ਕੁਝ ਚੰਗਾ ਦਿਸਿਆ ਫੇਰ ਹੀ ਆਪਣਾ ਉਹਨਾਂ ਨੇ ਸੋਚਿਆ, ਨਹੀਂ ਕਿਸੇ ਨੂੰ ਹੋਰ ਕਰਾ ਦਿੰਦੇ।
ਇਹ ਤਾਂ ਹੈਗਾ, ਪਰ ਇਹ ਸੋਚੋ ਜੇ ਭੈਣ ਦਾ ਵਿਆਹ ਹੋ ਗਿਆ ਫਿਰ ਮੇਰਾ ਵੀ ਤੁਹਾਨੂੰ ਕੋਈ ਹੱਲ ਕਰਨਾ ਪਊਗਾ।
ਉਹ ਹੱਲ ਕੀ ਕਰਨਾ ਹੈ, ਭੈਣ ਦਾ ਵਿਆਹ ਹੋ ਜਾਣ ਦੇ, ਤੈਨੂੰ ਤਾਂ ਮੈਂ ਨਾਲ ਹੀ ਲੈ ਜੂ ਕੁਆਟਰਾਂ 'ਚ, ਨਾਲੇ ਤੈਨੂੰ ਪਤਾ ਸਾਨੂੰ ਤਾਂ ਫ੍ਰੀ ਮਿਲਦੇ ਆ।
ਹੋਰ ਜੀ, ਹੁਣ ਤਾਂ ਭੈਣ ਦੇ ਆਸਰੇ ਅਸੀਂ ਇੱਕ ਦੂਜੀ ਦੇ ਸਹਾਰੇ ਰਹੀ ਜਾਂਦੇ ਹਾਂ, ਫਿਰ ਤਾਂ ਤੁਹਾਨੂੰ ਪਤਾ ਔਖਾ ਹੋ ਜਾਊਗਾ।
ਚੱਲ ਚੱਲ ਚੰਗਾ, ਮੈਂ ਮਾੜਾ ਜਿਹਾ 10 ਮਿੰਟ ਬਾਹਰ 'ਚ ਬਹਿ ਜਾ,
ਹਾਂ, ਤੁਸੀਂ ਬਹਿ ਜਾਓ, ਮੈਂ ਰੋਟੀ ਪਾਣੀ ਦਾ ਕਰਦੀ ਹਾਂ।
ਤੂੰ ਰੋਟੀ ਪਾਣੀ ਬਣਾ ਲਾ। ਉਹ ਤਾਂ ਗੱਲ ਹੈਗੀ ਹੈ ਭੈਣੇ। ਨਾਲੇ ਮੇਰੀ ਗੱਲ ਸੁਣ, ਤੇਰਾ ਭਰਾ ਫੌਜੀ ਹੈ, ਚੰਗੀ ਤਨਖਾਹ ਲੈਂਦਾ ਆਪਦਾ ਨਾ, ਇਹਦਾ ਵਧੀਆ ਇਲਾਜ ਕਰਾ ਦੇ।
ਹਾਂਜੀ। ਨਹੀਂ ਵੀਰੇ, ਡਾਕਟਰ ਨੇ ਕਿਹਾ ਬਾਹਲੀ ਦਵਾਈ ਵੀ ਨਹੀਂ ਖਾਣੀਗੀ, ਫਿਰ ਬੱਚੇ ਤੇ ਅਕਸ ਪੈਂਦਾ ਗਾ।
ਅੱਛਾ
ਬਾਕੀ ਜਿੰਨੀ ਕੁ ਉਹਨਾਂ ਦਿੰਦੇ ਹੈਗੇ ਅਸੀਂ ਉਨੀ ਕੁ ਲਿਆਉਂਦੇ ਹੁੰਦੇ ਸੀਗੇ। ਮੈਂ ਤਾਏ ਨੂੰ ਕਹਿ ਦਿੰਦੀ ਸੀਗੀ, ਉਹ ਲੈ ਜਾਂਦਾ ਗੱਡੀ ਵਧੀਆ। ਨਾਲੇ ਬਾਹਲੀ ਦਵਾਈ ਖਾ ਕੇ ਤੁਹਾਨੂੰ ਪਤਾ ਹੀ ਹੈਗਾ, ਫਿਰ ਡਿਲੀਵਰੀ ਵੇਲੇ ਔਖਾ ਹੁੰਦਾ ਗਾ।
ਚੱਲ
ਬਾਕੀ ਤੁਹਾਨੂੰ ਪਤਾ ਹੀ ਆ ਹੁਣ ਡਾਕਟਰਾਂ ਦਾ।
ਸਹੀ ਗੱਲ ਆ ਭੈਣੇ, ਕੋਈ ਨਾ, ਬਾਕੀ ਤੂੰ ਧਿਆਨ ਰੱਖੀ ਇਹਦਾ।
ਨਾ ਨਾ ਵੀਰੇ, ਧਿਆਨ ਤਾਂ ਪੂਰਾ ਹੀ ਆ।
ਦੂਜੀ ਗੱਲ ਇਹ ਆ, ਤਾਏ ਦਾ ਫੋਨ ਆਇਆ ਸੀ, ਕਹਿੰਦਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੈਗਾ, ਚੰਗੀ ਜ਼ਮੀਨ ਜਾਇਦਾਦ ਆ, 10 ਕਿੱਲੇ ਵਾਹਣ ਆ, ਤੇ ਮੈਂ ਦੇਖਦਾ ਪਰਸੋਂ ਤੱਕ ਜੇ ਆਪਣੇ ਵਧੀਆ ਫਿੱਟ ਬਹਿ ਗਿਆ, ਕੀ ਮਾੜਾ ਗਾ।
ਹਾਂਜੀ। ਨਾ ਵੀਰੇ, ਮੈਂ ਨਹੀਂ ਹਲੇ ਵਿਆਹ ਕਰਾਉਂਦੀ ਗੀ।
ਲੈ
ਹਲੇ ਤਾਂ ਮੈਂ ਆਪਦੇ ਭਤੀਜੇ ਭਤੀਜੀ ਨੂੰ ਪਾਲਣਾ ਗਾ, ਪਹਿਲਾਂ ਉਹਨਾਂ ਨੂੰ ਤਾਂ ਪਾਲਣਾ, ਫਿਰ ਕਰਾ ਲੂੰ ਵਿਆਹ, ਕੋਈ ਨਾ।
ਉਹ ਮੇਰੀ ਗੱਲ ਸੁਣ, ਮੈਂ 4 ਛੁੱਟੀਆਂ ਕੱਟ ਗਿਆ, ਤੂੰ ਕਦੇ ਨਹੀਂ ਮੰਨੀ ਵੀ ਮੈਂ ਵਿਆਹ ਕਰਾਉਣਾ ਗਾ।
ਤੇ ਹੋਰ ਹੁਣ ਤੁਸੀਂ ਤਾਂ ਡਿਊਟੀ ਤੇ ਹੁੰਦੇ ਹੋਗੇ, ਫਿਰ ਭਾਬੀ ਕੋਲੇ ਕੌਣ ਰਹੂਗਾ ਜੇ ਮੈਂ ਵਿਆਹ ਕਰਾ ਲਿਆ?
ਉਹ ਕੋਈ ਨਾ ਭੈਣੇ, ਇਹੋ ਜਿਹੇ ਰਿਸ਼ਤੇ ਕਿਤੇ ਧਰੇ ਪਏ ਆ, ਨਾਲੇ ਘਰ ਦੇ ਬੰਦੇ ਵਿੱਚ ਹੈਗੇ, ਜਦੋਂ ਮਰਜ਼ੀ ਆਪਾਂ ਲਾਂਭਾ ਦੇ ਸਕਦੇ ਹਾਂ ਕਿਸੇ ਬਗਾਨਾ, ਜੇ ਕੋਈ ਬਗਾਨਾ।
ਕੋਈ ਨਾ ਵੀਰੇ, ਲੋਕਾਂ ਨੇ ਨਾ ਬਹੁਤ ਕੁੜੀਆਂ ਮਾਰਤੀਆਂ ਭਰੂਣ ਹੱਤਿਆ 'ਚ, ਅੱਜ ਕੱਲ੍ਹ ਕੁੜੀਆਂ ਲੱਭਦੀਆਂ ਨਹੀਂ ਗੀਆਂ, ਬਥੇਰੇ ਰਿਸ਼ਤੇ ਆ ਜਾਣਗੇ, ਐਵੇਂ ਨਹੀਂ ਰਿਸ਼ਤੇ ਆਉਂਦੇ।
ਉਹ ਭੈਣੇ ਤੂੰ ਤਾਂ ਐਵੇਂ ਹੀ ਸੋਚੀ ਜਾਂਦੀ ਆ ਹੈਂ, ਨਾਲੇ ਤਾਇਆ ਵਿੱਚ ਆ, ਤਾਈ ਵਿੱਚ ਆ, ਕੀ ਉਹ ਹੈਗਾ, ਕੱਲ੍ਹ ਨੂੰ ਅਗਲਾ ਕੋਈ ਬਗਾਨਾ ਰਿਸ਼ਤਾ ਕਰਾਊ, ਪਤਾ ਨਹੀਂ ਕਿਹੋ ਜਿਹਾ ਨਿਕਲੂ ਮੂਹਰੋਂ ਕਿਹੋ ਜਿਹਾ ਨਹੀਂ। ਮੈਂ ਤੇਰੇ ਫਾਇਦੇ ਦੀ ਗੱਲ ਕਰਦਾ, ਮੈਨੂੰ ਵੀ ਚਾਅ ਚੜ੍ਹਿਆ ਪਿਆ ਵੀ ਮੇਰੀ ਭੈਣ ਦਾ ਵਿਆਹ ਜਿੱਦਾਂ ਹੋਇਆ ਨਾ, ਮੈਂ 10 ਤੋਲੇ ਸੋਨੇ ਦੇ ਪਾਊਂਗਾ ਅਤੇ ਵਧੀਆ ਗੱਡੀ ਦੇਊਂਗਾ।
ਵੀਰੇ ਉਹ ਤਾਂ ਮੰਨਦੀ ਆ ਮੈਂ ਤੁਹਾਡੀ ਗੱਲ, ਤੁਹਾਨੂੰ ਫਿਕਰ ਆ ਗਈ ਮੇਰੀ, ਪਰ ਹੁਣ ਮੈਨੂੰ ਐਂ ਦੱਸੋ, ਪਹਿਲਾਂ ਭਾਬੀ ਦਾ ਹੱਲ ਕਰੋ, ਜਾਂ ਤਾਂ ਉਹਨਾਂ ਨੂੰ ਨਾਲ ਲੈ ਜਾਓ, ਜੇ ਉਹਦਾ ਹੱਲ ਹੋ ਗਿਆ ਫਿਰ ਭਾਵੇਂ ਮੇਰਾ ਰਿਸ਼ਤਾ ਕਰ ਦਿਓ। ਹੁਣ ਉਹ ਇਕੱਲੀ ਕਿਵੇਂ ਰਹੂਗੀ, ਨਾਲੇ ਜਵਾਕ ਨੂੰ ਕਿਵੇਂ ਪਾਲੂ, ਕੰਮ ਕਰੂਗੀ ਕਿ ਜਵਾਕ ਨੂੰ ਪਾਲੂਗੀ?
ਕੋਈ ਨਾ ਭੈਣੇ, ਜਦੋਂ ਤੇਰਾ ਵਿਆਹ ਹੋ ਗਿਆ ਮੁੜ ਕੇ ਤੈਨੂੰ ਮੈਂ ਨਾਲ ਹੀ ਲੈ ਜਾਊਂ ਕੁਆਟਰ 'ਚ।
ਕੋਈ ਨਾ, ਦੇਖ ਲਓ ਬਾਕੀ ਜਿਵੇਂ ਤੁਹਾਨੂੰ ਸਹੀ ਲੱਗਦਾ ਗਾ। ਪਰ ਮੈਂ ਐਂ ਕਹਿੰਦੀ ਹਾਂ, ਹਾਲੇ ਤੁਸੀਂ ਰੁਕ ਜਾਂਦੇ ਤਾਂ ਵਧੀਆ ਗੱਲ ਸੀਗੀ।
ਚੱਲ ਕੋਈ ਨਾ, ਦੇਖ ਲੈ ਭੈਣੇ, ਜਿੱਥੇ ਮੈਂ 5 ਛੁੱਟੀਆਂ ਰੁਕ ਗਿਆ, ਐਤਕੀ ਫੇਰ ਰੁਕ ਜਾਂਦਾ, ਬੁੜੀ ਹੋ ਜਾਏਂਗੀ ਇੱਥੇ ਤੂੰ, ਤੇਰੇ ਕੋਲੇ ਆ।
ਨਹੀਂ ਵੀਰੇ, ਗੱਲ ਬੁੜੇ ਹੋਣ ਦੀ ਨਹੀਂ ਹੈਗੀ, ਤੈਨੂੰ ਪਤਾ ਹੀ ਆ ਹੁਣ ਘਰੇ ਹੁਣ ਮੈਂ ਤੇ ਭਾਬੀ ਇੱਕ ਦੂਜੇ ਦਾ ਸਹਾਰਾ ਗੇ, ਇੱਥੇ ਗੱਲ ਕਰਦੇ ਆ ਸਾਰਾ ਦਿਨ ਇੱਕ ਦੂਜੇ ਨਾਲ, ਹੋਰ ਕੌਣ ਆਊਗਾ?
ਚੱਲ ਫੋਨ ਆ ਗਿਆ, ਇੱਕ ਮਿੰਟ। ਹੈਲੋ ਜੀ ਜਨਾਬ। ਹਾਂਜੀ ਸਰ, ਠੀਕ ਹੈ ਜੀ।
ਠੀਕ ਹੈ ਜੀ, ਚਲੋ ਨਹੀਂ ਮੈਂ ਕੱਲ੍ਹ ਨੂੰ ਪਹੁੰਚਦਾ ਜੀ। ਠੀਕ ਹੈ ਜੀ।
ਕਿੱਥੇ ਜਾਣਾ ਵੀਰੇ?
ਮੈਨੂੰ ਤਾਂ ਬੁਲਾਇਆ ਭੈਣੇ ਦੁਬਾਰੇ,
ਵੀਰੇ ਲੈ 2 ਦਿਨ ਤਾਂ ਹੋਏ ਤੈਨੂੰ ਆਏ ਨੂੰ ਹਲੇ।
ਮੈਨੂੰ ਸੱਦਿਆ ਹੈਗਾ, ਹੁਣ ਜਾਣਾ ਤਾਂ ਪਊਗਾ ਹੀ, ਕੋਈ ਜ਼ਰੂਰੀ ਕੰਮ ਲੱਗਦਾ ਮੈਨੂੰ।
ਵੀਰੇ ਮੈਨੂੰ ਐ ਸੀ ਨਾਲ ਤਾਂ ਬੈਂਕ ਬੂੰਕ 'ਚ ਜਾ ਆਉਂਦੇ, ਸਾਰਾ ਕੁਝ ਕਰਨ ਵਾਲਾ ਪਿਆ ਸੀ ਹਲੇ। ਹੁਣ ਜੇ ਤੁਸੀਂ ਆਏ ਵਾਗੇ, ਹੁਣ ਮੈਨੂੰ ਫੇਰ ਤਾਏ ਵਰਗਿਆਂ ਨੂੰ ਕਹਿਣਾ ਪਊਗਾ, ਰੋਜ਼ ਰੋਜ਼ ਬੁਰਾ ਲੱਗਦਾ।
ਉਹ ਚੱਲ ਕੋਈ ਨਾ ਭੈਣੇ, ਫੌਜ ਦੀ ਨੌਕਰੀ ਹੈ, ਕਹਿਣਾ ਨਹੀਂ ਮੋੜ ਸਕਦਾ ਮੈਂ, ਮੈਨੂੰ ਤਾਂ ਜਾਣਾ ਪਊਗਾ। ਚੰਗਾ
ਉਹਨਾਂ ਨੂੰ ਪਤਾ ਨਹੀਂਗਾ ਵੀ ਇੰਨੇ ਟਾਈਮ ਬਾਅਦ ਛੁੱਟੀ ਗਿਆ ਗਾ।
ਚੱਲ ਕੋਈ ਨਾ ਭੈਣੇ।
ਹੁਣ ਜੇ ਭਾਬੀ ਨੂੰ ਦੱਸੂਗੀ, ਉਹ ਹੋਰ ਮੂਡ ਆਫ ਕਰ ਲਊਗੀ ਵੀ ਮਸਾਂ ਤਾਂ ਆਏ ਸੀਗੇ, ਉਹ ਤਾਂ ਕਿੰਨੇ ਪਲਾਨ ਬਣਾਈ ਬੈਠੇ ਵੀ ਆਪਾਂ ਘੁੰਮਣ ਜਾਵਾਂਗੇ, ਐਂ ਕਰਾਂਗੇ।
ਓਹੋ ਘੁੰਮ ਵੀ ਆਵਾਂਗੇ, ਕੋਈ ਨਾ, ਫਿਰ ਕੀ ਹੁੰਦਾ, ਮੈਂ 2 ਮਹੀਨੇ ਠਹਿਰ ਕੇ ਆ ਜਾਊਂਗਾ। ਨਾਲੇ ਤੂੰ ਭਾਬੀ ਦਾ ਖਿਆਲ ਰੱਖਣ ਜੋਗੀ ਹੈ ਤਾਂ ਹੈਗੀ ਐ, ਭਾਬੀ ਨੂੰ ਮੈਂ ਤੇਰੇ ਸਿਰ 'ਤੇ ਛੱਡ ਕੇ ਜਾਂਦਾ ਹੁੰਦਾ।
ਵੀਰੇ ਖਿਆਲ ਤਾਂ ਬਹੁਤ ਰੱਖਦੀ ਆ ਮੈਂ, ਤੁਹਾਨੂੰ ਕੰਮ ਵੀ ਨਹੀਂ ਕਰਨ ਦਿੰਦੀ। ਮੈਂ ਤੈਨੂੰ ਕਹਿ ਦਿੰਦੀ ਹਾਂ ਵੀ ਤੂੰ ਬੈਠ ਜਾ, ਆਰਾਮ ਕਰ, ਕੋਈ ਨਾ, ਕੰਮ ਤਾਂ ਹੁੰਦਾ ਹੀ ਰਹੂਗਾ, ਘੰਟਾ ਲੇਟ ਕਰ ਲੂੰਗੀ। ਪਰ ਹੁਣ ਆਏ ਸੀ ਤੁਸੀਂ ਆਏ ਸੀ, 10 ਦਿਨ ਚੱਲ ਲਾ ਜਾਂਦੇ।
ਮੈਨੂੰ ਐਂ ਲੱਗਦਾ ਕੋਈ ਜ਼ਰੂਰੀ ਕੰਮ ਹੋਣਾ ਸਾਹਿਬ ਨੂੰ, ਨਹੀਂ ਮੈਨੂੰ ਸਾਦਾ ਨਹੀਂ ਸੀ, ਫਿਰ ਉਹਦੀ ਵੀ ਨਹੀਂ ਮੋੜ ਸਕਦਾ ਮੈਂ, ਮੈਂ ਤੋਂ ਵੱਡਾ ਗਾ, ਤੈਨੂੰ ਪਤਾ ਫੌਜ ਦੇ ਅਸੂਲ ਬਹੁਤ ਹੁੰਦੇ ਆ, ਹਰੇਕ ਦੀ ਗੱਲ ਮੰਨਣੀ ਪੈਂਦੀ ਹੈ।
ਦੇਖ ਲਓ ਵੀਰੇ, ਮਰਜ਼ੀ ਆ ਤੁਹਾਡੀ,
ਚਲ ਕੋਈ ਨਾ ਭੈਣੇ, ਤੁਸੀਂ ਮੇਰਾ ਸਮਾਨ ਸਮੂਨ ਪਾ ਦਿਓ ਅਤੇ ਤੜਕੇ ਫਿਰ ਮੈਨੂੰ ਜਾਣਾ ਪੈਣਾ ਗਾ।
ਜਿਵੇਂ ਠੀਕ ਲੱਗਦਾ ਕਰ ਲਓ। ਹਾਂ, ਮੈਂ ਪਾ ਦਿੰਦੀ ਹਾਂ। ਠੀਕ ਹੈ ਵੀਰੇ, ਮੈਂ ਕਹਿ ਦਿੰਦੀ ਹਾਂ ਭਾਬੀ ਨੂੰ, ਪੈਕਿੰਗ ਤਾਂ ਕਰ ਦਿੰਦੀ ਹਾਂ ਮੈਂ। ਵੀਰੇ ਮੈਂ ਤਾਂ ਕਹਿੰਦੀ ਸੀ ਹੁਣ ਤੁਸੀਂ ਫੋਨ ਕਰਕੇ ਇੱਕ ਵਾਰ ਪੁੱਛ ਲਓ, ਕੀ ਪਤਾ ਉਹ ਕਈ ਦਿਨ ਦੁਬਾਰੇ ਵੀ 2-3 ਦਿਨ ਹੋਰ ਲਾ ਲਓ, ਛੁੱਟੀ ਵਧਾ ਲਓ ਤੁਸੀਂ।
ਲੈ ਕਮਲੀਆਂ ਭੈਣੇ, ਇਹੋ ਜਿਹੀਆਂ ਨੌਕਰੀਆਂ ਧਰੀਆਂ ਪਈਆਂ ਨੇ ਹੈਂ।
ਵੀਰੇ ਉਹ ਤਾਂ ਪਤਾ ਗਾ, ਹੁਣ ਤੁਹਾਨੂੰ ਪਤਾ ਸੀਗਾ, ਨਾਲ ਤਾਂ ਭਾਬੀ ਦਾ ਚੈੱਕਅਪ ਕਰਾਉਣਾ ਸੀਗਾ, ਤੁਹਾਨੂੰ ਪਤਾ ਹੁਣ ਥੋੜ੍ਹੇ ਦਿਨ ਰਹਿੰਦੇ ਹੈਗੇ। ਮੈਂ ਹੁਣ ਤਾਏ ਕਿਉਂ ਬਿੰਦੇ ਬਿੰਦੇ ਦੁਖੀ ਕਰੀ ਜਾਂਦੀ ਹੈਗੀ, ਉਹ ਵੀ ਵਿਚਾਰੇ ਅੱਕ ਜਾਣਗੇ, ਹੁਣ ਕਹਿਣਗੇ ਛੁੱਟੀ ਆਇਆ ਸੀਗਾ, 2 ਦਿਨ ਹੋਰ ਨਹੀਂ ਲਾ ਸਕਿਆ।
ਕੀ ਕਰਾਂ ਭੈਣੇ, ਜੇ ਪ੍ਰਾਈਵੇਟ ਨੌਕਰੀ ਹੋਵੇ ਮੈਂ ਇੱਕ ਮਹੀਨਾ ਛੱਡ 2 ਮਹੀਨੇ ਘਰੇ ਲਾ ਜਾ, ਬਗਾਨੇ ਹੱਥ ਡੋਰ ਆ। ਤੇ ਨਾਲੇ ਤੈਨੂੰ ਪਤਾ ਵੀ ਇਹ ਨੌਕਰੀ ਨੇ ਮੈਨੂੰ ਕੀ ਕੁਛ ਦਿੱਤਾ। ਤੁਸੀਂ ਆਪਦਾ ਮਗਰੋਂ ਖਿਆਲ ਰੱਖਿਓ।
ਉਹ ਤਾਂ ਠੀਕ ਆ ਵੀਰੇ, ਤੂੰ ਵੀ ਆਪਦਾ ਧਿਆਨ ਰੱਖੀ, ਐਵੇਂ ਸਾਡੀ ਨਾ ਫਿਕਰ ਕਰੀ ਜਾਈਂ ਉੱਥੇ।
ਕੋਈ ਨਾ ਭੈਣੇ, ਫਿਕਰ ਤਾਂ ਤੁਹਾਡੀ ਹੋਊਗੀ, ਪਰ ਇਹ ਘਰ ਨਾਲੋਂ ਮੈਨੂੰ ਪਹਿਲਾਂ ਨੌਕਰੀ ਪਿਆਰੀ ਹੈ, ਫੌਜ ਪਿਆਰੀ ਹੈ। ਨਾਲੇ ਇੱਕ ਗੱਲ ਹੋਰ, ਲੜਾਈ ਪਤਾ ਨਹੀਂ ਕਦੋਂ ਲੱਗ ਜੇ, ਐਵੇਂ ਨਾ ਮਗਰੋਂ ਕਿਤੇ ਬੁੱਸ ਬੁੱਸ ਜੇ ਕਰੀ ਜਾ। ਕਈ ਵਾਰੀ ਮੇਰਾ ਫੋਨ ਲੱਗਦਾ, ਕਈ ਵਾਰੀ ਮੇਰਾ ਫੋਨ ਨਹੀਂ ਲੱਗਦਾ। ਨਾਲੇ ਜੰਗ ਦੇ ਮੈਦਾਨ 'ਚ ਕਈ ਵਾਰੀ ਰੇਂਜ ਆਉਂਦੀ ਹੈ, ਨਹੀਂ ਆਉਂਦੀ। ਪਰਮਾਤਮਾ ਖੈਰ ਕਰੂਗਾ।
ਉਹ ਤਾਂ ਠੀਕ ਆ।
ਮੈਂ ਤਾਂ ਪਤਾ ਨਹੀਂ ਕੀ ਕੁਛ ਸੋਚਿਆ ਸੀ, ਪਰ ਸਾਰਾ ਕੁਛ ਐਂ ਹੋ ਗਿਆ। ਚਲ ਕੋਈ ਨਾ, ਤੁਸੀਂ ਸਾਡੀ ਫਿਕਰ ਨਾ ਅਸੀਂ ਆਪਦਾ ਧਿਆਨ ਰੱਖਾਂਗੇ, ਪਰ ਤੁਸੀਂ ਵੀ ਆਪਦਾ ਧਿਆਨ ਰੱਖਿਓ। ਤੁਹਾਨੂੰ ਪਤਾ ਨਾ, ਤੁਹਾਡੇ ਬਿਨਾਂ ਸਾਡਾ ਕੋਈ ਨਹੀਂ ਹੈਗਾ, ਅਸੀਂ ਤਾਂ ਤੁਹਾਡੇ ਨਾਲ ਹੀ ਹਾਂ।
ਕੋਈ ਗੱਲ ਨਹੀਂ, ਮੈਂ ਤਾਂ ਆਪਦਾ ਧਿਆਨ ਰੱਖੂੰਗਾ ਹੀ। ਨਾਲੇ ਐਵੇਂ ਨਾ ਉਹ ਕਰੀ ਜਾ, ਐਵੇਂ ਐਂ ਜੇ ਕਦੋਂ ਕਰੀ ਜਾਂਦੀ ਆ? ਉਹ ਬੰਦਾ ਜਦੋਂ ਜਾਂਦਾ ਹੁੰਦਾ ਨਾ, ਮਾੜਾ ਜਿਹਾ ਖੁਸ਼ ਹੋ ਕੇ ਤੋਰੀਦਾ ਹੁੰਦਾ।
ਨਹੀਂ ਜੀ, ਤੁਹਾਨੂੰ ਹੀ ਲੱਗਦਾ ਹੈਗਾ। ਕੋਈ ਗੱਲ ਨਹੀਂ, ਸਭ ਠੀਕ ਹੋ ਜਾਊਗਾ।
ਚੱਲ ਚੰਗਾ, ਮਗਰੋਂ ਭੈਣੇ ਮਾੜਾ ਜਿਹਾ ਖਿਆਲ ਰੱਖੀ, ਤੇਰੇ ਸਿਰ ਤੇ ਹੀ ਹੈ।
ਕੋਈ ਨਾ ਵੀਰੇ। ਠੀਕ ਹੈ ਵੀਰੇ।
ਉਹ ਚੱਲ ਮਾੜਾ ਜਿਹਾ ਖੁਸ਼ ਹੋ ਜਾ ਹੁਣ।
ਪਹੁੰਚ ਕੇ ਤੁਸੀਂ ਇੱਕ ਵਾਰੀ ਫੋਨ ਕਰ ਦਿਓ ਸਾਨੂੰ, ਅਸੀਂ ਬੇਫਿਕਰੇ ਜਿਹੇ ਹੋ ਜਾਂਗੇ।
ਚੱਲ ਮੈਂ ਤੁਹਾਨੂੰ ਫੋਨ ਕਰ ਦੂੰਗਾ ਤੇ ਤੁਸੀਂ ਮਾੜਾ ਜਿਹਾ ਖਿਆਲ ਰੱਖਿਓ, ਰੋਟੀ ਪਾਣੀ ਖਾਈ ਚੱਲਿਓ, ਠੀਕ ਹੈ?
ਠੀਕ ਹੈ ਵੀਰੇ।
ਚੱਲ ਚੰਗਾ ਭੈਣੇ, ਫਿਰ ਮੈਂ ਜਾਂਦਾ, ਮੇਰੀ ਟ੍ਰੇਨ ਨਾ ਲੰਘ ਜੇ।
ਠੀਕ ਹੈ ਵੀਰੇ।
ਠੀਕ ਹੈ, ਚੰਗਾ, ਧਿਆਨ ਰੱਖਿਓ।
ਹਾਂਜੀ, ਕੌਣ?
ਅਸੀਂ ਛਾਉਣੀ 'ਚੋਂ ਆਏ ਹਾਂ ਜੀ, ਤੁਹਾਡੇ ਭਰਾ।
ਭਰਾ? ਕੀ ਹੋਇਆ ਮੇਰੇ ਵੀਰੇ ਨੂੰ?
ਮੈਂ ਕੀ ਕਰੂੰਗੀ ਭੈਣੇ, ਮੇਰੀ ਤਾਂ ਸਾਰੀ ਦੁਨੀਆ ਉੱਜੜ ਗਈ।
ਭਾਬੀ, ਕੀ ਕਰਾਂ ਹੁਣ ਮੈਂ, ਕਿੱਥੇ ਜਾਵਾਂ? ਮੈਂ ਵੀਰੇ ਨੂੰ ਲਿਆ ਵੀ ਨਹੀਂ ਸਕਦੀ।
ਲੈ ਭੈਣੇ, ਅੱਜ ਤੋਂ ਅਸੀਂ ਤੇਰੇ ਭਰਾ ਗੇ, ਕਿਸੇ ਵੀ ਚੀਜ਼ ਦੀ ਲੋੜ ਹੋਈ ਫੋਨ ਕਰਦੀ।